ਆਪਣੇ ਸ਼ਬਦਾਂ ਵਿੱਚ ਬਿਆਨ ਕੀਤਾ ਹੈ। ਦਾਦੀ ਸੇ ਬੋਲੇ ਅਪਨੇ ਸਿਪਾਹੀ ਕਿਧਰ ਗਏ। ਕਹਿੰਦੇ ਆਪਣੇ ਸਿਪਾਹੀ, ਆਪਣੇ ਸਿੰਘ ਨਜ਼ਰ ਨਹੀਂ ਆਉਂਦੇ। ਦਰਿਆ ਪੇ ਹਮਕੋ ਛੋੜ ਕੇ ਰਾਹੀ ਕਿਧਰ ਗਏ। ਕਹਿੰਦੇ ਸਾਨੂੰ ਰਾਤ ਦੇ ਹਨੇਰੇ ਵਿੱਚ ਦਰਿਆ ਤੇ, ਭਾਵ ਸਰਸਾ ਦੇ ਕੰਢੇ ਤੇ ਛੱਡ ਕੇ ਸਾਰੇ ਕਿੱਧਰ ਚਲੇ ਗਏ ਨੇ? ਦਾਦੀ ਸੇ ਬੋਲੇ ਅਪਨੇ ਸਿਪਾਹੀ ਕਿਧਰ ਗਏ, ਦਰਿਆ ਪੇ ਹਮਕੋ ਛੋੜ ਕੇ ਰਾਹੀ ਕਿਧਰ ਗਏ, ਤੜਪਾ ਕੇ ਹਾਏ ਸੂਰਤ-ਏ-ਮਾਹੀ ਕਿਧਰ ਗਏ, ਅੱਬਾ ਭਗਾ ਕੇ ਲਸ਼ਕਰ-ਏ-ਸ਼ਾਹੀ ਕਿਧਰ ਗਏ। ਕਹਿੰਦੇ ਨਾ ਪਿਤਾ ਜੀ ਨਜ਼ਰ ਆਉਂਦੇ ਨੇ, ਪਤਾ ਨਹੀਂ ਫੌਜਾਂ ਨੂੰ ਭਜਾ ਕੇ ਕਿਹੜੇ ਬੰਨੇ ਲੈ ਕੇ ਚਲੇ ਗਏ ਨੇ। ਭਾਈ ਭੀ ਹਮਕੋ ਭੂਲ ਗਏ ਸ਼ੌਕ-ਏ-ਜੰਗ ਮੇਂ, ਅਪਨਾ ਖ਼ਿਆਲ ਤੱਕ ਨਹੀਂ ਜ਼ੌਕ-ਏ-ਤੁਫ਼ੰਗ ਮੇਂ। ਕਹਿੰਦੇ ਇਉਂ ਜਾਪਦਾ ਸਾਨੂੰ ਸਾਡੇ ਭਰਾ ਵੀ ਭੁੱਲ ਚੁੱਕੇ ਨੇ, ਉਹ ਵੀ ਜੰਗ ਦੇ ਸ਼ੌਂਕ ਦੇ ਵਿੱਚ ਪਤਾ ਨਹੀਂ ਫੌਜਾਂ ਨੂੰ ਲੈ ਕੇ ਕਿਹੜੇ ਪਾਸੇ ਚਲੇ ਗਏ। ਹੁਣ ਸਾਹਿਬਜ਼ਾਦੇ ਮਾਸੂਮ ਇਹ ਸਵਾਲ ਦਾਦੀ ਨੂੰ ਕਰ ਰਹੇ ਨੇ ਤੇ ਦਾਦੀ ਸਾਰਾ ਕੁਝ ਜਾਣਦੀ ਹੈ ਸਾਹਿਬਜ਼ਾਦਿਆਂ ਦੇ ਬਾਰੇ, ਗੁਰੂ ਸਾਹਿਬ ਜੀ ਦੇ ਬਾਰੇ ਕਿ ਫੌਜਾਂ ਦੇ ਨਾਲ ਟਾਕਰਾ ਕਰਦੇ ਪਤਾ ਨਹੀਂ ਕਿਸ ਪਾਸੇ ਬੜੀ ਦੂਰ ਨਿਕਲ ਗਏ ਹੋਣਗੇ, ਹੁਣ ਮਿਲਣਾ ਬੜਾ ਔਖਾ ਹੈ। ਪਰ ਸਾਹਿਬਜ਼ਾਦਿਆਂ ਨੂੰ ਧਰਵਾਸ ਦੇਣ ਲਈ ਦਾਦੀ ਮਾਂ ਕਹਿੰਦੀ, ਪੁੱਤਰੋ ਘਬਰਾਓ ਨਾ, ਤੁਹਾਡਾ ਪਿਤਾ, ਤੁਹਾਡੇ ਭਰਾ, ਕਹਿੰਦੇ ਉਹ ਦੁਸ਼ਮਣਾਂ ਦੀਆਂ ਫੌਜਾਂ ਨੂੰ ਭਜਾਉਣ ਗਏ ਨੇ, ਦੂਰ ਤੱਕ ਭਜਾ ਕੇ ਫਿਰ ਵਾਪਸ ਆ ਜਾਣਗੇ, ਕਿਉਂਕਿ ਪਹਿਲਾਂ ਵੀ ਜੰਗ ਯੁੱਧ ਹੁੰਦੇ ਰਹੇ। ਜੰਗ ਜਿੱਤ ਕੇ ਸਾਹਿਬਜ਼ਾਦੇ ਵਾਪਸ ਆਉਂਦੇ ਹੁੰਦੇ ਸਨ। ਜੰਗ ਜਿੱਤ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਪਸ ਆ ਕੇ ਸਾਹਿਬਜ਼ਾਦਿਆਂ ਨੂੰ ਮਿਲਦੇ ਹੁੰਦੇ ਸਨ। ਅੱਜ ਫਿਰ ਦਾਦੀ ਮਾਂ ਨੇ ਹੌਸਲਾ ਦਿੱਤਾ, ਕਹਿਣ ਲੱਗੇ, ਘਬਰਾਓ ਨਹੀਂ, ਉਹ ਦੁਸ਼ਮਣਾਂ ਨੂੰ ਭਜਾ ਕੇ ਜੰਗ ਜਿੱਤ ਕੇ ਤੁਹਾਡੇ ਕੋਲ ਵਾਪਸ ਆਉਣਗੇ। ਤੇ ਸਾਹਿਬਜ਼ਾਦੇ ਨਾ ਫਿਰ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਨੇ ਤੇ ਦਾਦੀ ਮਾਂ ਨੂੰ ਵੀ ਕਹਿੰਦੇ ਨੇ, ਕਹਿੰਦੇ ਠੀਕ ਹੈ, ਫਿਰ ਹੁਣ ਜਦੋਂ ਸਾਹਿਬਜ਼ਾਦੇ ਜੰਗ ਜਿੱਤ ਕੇ ਸਾਡੇ ਵੱਡੇ ਵੀਰ ਸਾਡੇ ਕੋਲ ਆਉਣਗੇ ਨਾ, ਕਹਿੰਦੇ ਜਦੋਂ ਸਾਡਾ ਪਿਤਾ ਜੀ ਜੰਗ ਜਿੱਤ ਕੇ ਸਾਡੇ ਕੋਲ ਆਏ, ਕਹਿੰਦੇ ਅਸੀਂ ਰੁੱਸ ਜਾਣਾ, ਉਹਨਾਂ ਨਾਲ ਬੋਲਣਾ ਨਹੀਂ, ਕਿਉਂਕਿ ਸਾਨੂੰ ਰਾਤ ਦੇ ਹਨੇਰੇ ਵਿੱਚ ਛੱਡ ਕੇ ਚਲੇ ਗਏ ਨੇ। ਅਸੀਂ ਉਹਨਾਂ ਨਾਲ ਗੱਲ ਨਹੀਂ ਕਰਨੀ, ਬੋਲਣਾ ਨਹੀਂ। ਕਹਿੰਦੇ ਜਬ ਰਣ ਅਜੀਤ ਜੀਤ ਕਰ ਤਸ਼ਰੀਫ ਲਾਏਂਗੇ, ਪਿਤਾ ਕੇ ਸਾਥ ਜਿਸ ਘੜੀ ਜੁਝਾਰ ਆਏਂਗੇ, ਕਰਕੇ ਗਿਲਾ ਹਰ ਇੱਕ ਸੇ ਹਮ ਰੂਠ ਜਾਏਂਗੇ, ਮਾਤਾ ਕਭੀ ਪਿਤਾ ਕਭੀ ਭਾਈ ਮਨਾਏਂਗੇ, ਹਮੇਂ ਗਲੇ ਲਗਾ ਕਰ ਕਹੇਂਗੇ ਉਹ ਬਾਰ ਬਾਰ, ਮਾਨ ਜਾਓ ਲੇਕਿਨ ਹਮ ਨਹੀਂ ਮਾਨੇਂਗੇ ਜ਼ਿਨਹਾਰ। ਜ਼ਿਨਹਾਰ ਦਾ ਭਾਵ ਹੈ ਕਦਾਚਿਤ। ਕਹਿੰਦੇ ਅਸੀਂ ਮੰਨਣਾ ਨਹੀਂ।
ਜਦੋਂ ਰਣ ਜਿੱਤ ਕੇ ਅਜੀਤ ਸਿੰਘ ਵਾਪਸ ਆਉਣਗੇ, ਗੁਰੂ ਪਿਤਾ ਜੀ ਵਾਪਸ ਆਉਣਗੇ, ਵੱਡੇ ਵੀਰ ਜੁਝਾਰ ਸਿੰਘ ਵਾਪਸ ਆਉਣਗੇ, ਕਹਿੰਦੇ ਸਾਰੇ ਆ ਕੇ ਸਾਨੂੰ ਮਿਲਣਗੇ, ਮਿਲਾਉਣਗੇ, ਪਰ ਅਸੀਂ ਮੰਨਾਂਗੇ ਨਹੀਂ, ਕਿਸੇ ਦੀ ਗੱਲ ਨਹੀਂ ਸੁਣਨੀ, ਅਸੀਂ ਰੁੱਸ ਜਾਣਾ ਹੈ। ਕਹਿੰਦੇ ਸਾਨੂੰ ਵਾਰ-ਵਾਰ ਮਨਾਉਣ ਦਾ ਯਤਨ ਕਰਨਗੇ। ਤੇ ਸਾਧ ਸੰਗਤ, ਦਾਦੀ ਮਾਂ ਸਾਹਿਬਜ਼ਾਦਿਆਂ ਦੀਆਂ ਗੱਲਾਂ ਸੁਣਦੀ ਹੈ ਤੇ ਨਾਲ ਨਾਲ ਉਹਨਾਂ ਨੂੰ ਕਹਿੰਦੀ, ਆਓ ਪੁੱਤਰ ਚੱਲੀਏ ਅੱਗੇ, ਅਜੇ ਰਸਤਾ ਬੜਾ ਲੰਮਾ ਹੈ, ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਮਾਤਾ ਲੈ ਕੇ ਪੋਤਰਿਆਂ ਨੂੰ ਤੁਰੀ ਜਾ ਰਹੀ ਹੈ ਤੇ ਸਾਹਿਬਜ਼ਾਦੇ ਫਿਰ ਰਾਹ ਵਿੱਚ ਕਹਿੰਦੇ ਨੇ, ਕਹਿੰਦੇ ਜਦੋਂ ਆ ਗਏ ਨਾ ਜੰਗ ਜਿੱਤ ਕੇ ਸਾਨੂੰ ਮਨਾਉਣਗੇ, ਅਸੀਂ ਮੰਨਣਾ ਨਹੀਂ। ਇਕਰਾਰ ਲੇਂਗੇ ਸਭ ਸੇ ਭੁਲਾਨਾ ਕਭੀ ਨਾ। ਕਹਿੰਦੇ ਅਸੀਂ ਉਹਨਾਂ ਕੋਲੋਂ ਇਕਰਾਰ ਲਵਾਂਗੇ ਕਿ ਸਾਨੂੰ ਤੁਸੀਂ ਫਿਰ ਕਦੇ ਨਾ ਭੁਲਾਇਓ। इकरार लेंगे सबसे भुलाना फिर कभी ना, बारे दिगर बिछड़ के सताना फिर कभी ना, हमको अकेले छोड़ के जाना फिर कभी ना, या कह देते हैं यूं हमको सताना फिर कभी ना। ਕਹਿੰਦੇ ਅਸੀਂ ਆਖਾਂਗੇ ਕਿ ਅੱਜ ਤੋਂ ਬਾਅਦ ਤੁਸੀਂ ਸਾਨੂੰ ਛੱਡ ਕੇ ਨਾ ਜਾਇਓ। ਕਹਿਣ ਲੱਗੇ ਜਦੋਂ ਇੰਨੀ ਗੱਲ ਸੁਣੀ ਨਾ, बच्चों की गुफ्तगू सुनी जो दादी जान ने, बेइख्तियार रो दिया उस वाला शान ने। बच्चों की गुफ्तगू सुनी ਜਾਂ ਦਾਦੀ ਜਾਨ ਨੇ। ਹੁਣ ਬੱਚਿਆਂ ਦੀ ਆਪਸੀ ਗੱਲਬਾਤ, ਭਾਵ ਸਾਹਿਬਜ਼ਾਦਿਆਂ ਦੀ ਜਦੋਂ ਆਪਸੀ ਗੱਲਬਾਤ ਦਾਦੀ ਜਾਨ ਨੇ ਸੁਣੀ ਨਾ, ਕਹਿੰਦੇ ਅੱਖਾਂ ਭਰ ਆਈਆਂ, ਹੌਸਲਾ ਦਿੱਤਾ, ਆਖਿਆ ਕੋਈ ਗੱਲ ਨਹੀਂ, ਸਾਨੂੰ ਮਿਲਣਗੇ ਜ਼ਰੂਰ। ਕਹਿੰਦੇ ਸਾਰਾ ਦਿਨ ਹੋ ਗਿਆ ਤੁਰਦਿਆਂ ਤੁਰਦਿਆਂ ਨੂੰ, ਤੇ ਸਾਧ ਸੰਗਤ ਸ਼ਾਮ ਪੈ ਗਈ ਹੈ। ਆਨੰਦਾਂ ਦੀ ਪੁਰੀ ਤੋਂ ਤੁਰੇ ਨੇ, ਰਾਤ ਦਾ ਸਾਰਾ ਸਫ਼ਰ ਪੈਦਲ ਤੈਅ ਕੀਤਾ ਹੈ। ਕਹਿੰਦੇ ਦਿਨ ਚੜ੍ਹ ਗਿਆ ਜਦੋਂ ਸਰਸਾ ਨੂੰ ਪਾਰ ਕੀਤੇ, ਲੰਮਾ ਸਫ਼ਰ ਤੈਅ ਕੀਤਾ। ਸਾਧ ਸੰਗਤ, ਸਫ਼ਰ ਤੈਅ ਕਰਦਿਆਂ ਅੰਤਾਂ ਦੀ ਠੰਡ ਦੇ ਵਿੱਚ ਤਨ ਤੇ ਕੋਈ ਮੋਟੇ ਕੱਪੜੇ ਵੀ ਨਹੀਂ, ਤੇ ਸਾਧ ਸੰਗਤ ਕਿਤੋਂ ਪ੍ਰਸ਼ਾਦਾ ਪਾਣੀ ਵੀ ਨਹੀਂ ਛਕਿਆ ਹੋਇਆ। ਇੱਕ ਠੰਡ ਹੈ, ਇੱਕ ਭੁੱਖ ਹੈ, ਪਰ ਉਹਨਾਂ ਦਾ ਸਿਦਕ ਵੇਖੋ ਕਿੱਡਾ, ਸਬਰ ਵੇਖੋ ਕਿੱਡਾ। ਅੰਤਾਂ ਦੀ ਠੰਡ ਤੇ ਭੁੱਖ ਕੱਟ ਕੇ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਕਹਿੰਦੇ ਸ਼ਾਮ ਪੈ ਗਈ ਹੈ, ਹਨੇਰਾ ਹੋ ਗਿਆ, ਵੇਖਿਆ ਸਾਹਮਣੇ ਇੱਕ ਦੀਵਾ ਜਗ ਰਿਹਾ ਹੈ। ਤੇ ਦਾਦੀ ਮਾਂ ਸਾਹਿਬਜ਼ਾਦਿਆਂ ਨੂੰ ਲੈ ਕੇ ਨਾ ਜਿੱਥੇ ਦੀਵਾ ਜਗਦਾ ਸੀ ਉਸ ਪਾਸੇ ਨੂੰ ਤੁਰੀ ਹੈ। ਇਹ ਸਾਧ ਸੰਗਤ ਕੁੰਮੇ ਮਾਸ਼ਕੀ ਦੀ ਛੰਨ ਸੀ।
ਜਦੋਂ ਦਾਦੀ ਮਾਂ ਸਾਹਿਬਜ਼ਾਦਿਆਂ ਨੂੰ ਲੈ ਕੇ ਇੱਥੇ ਪਹੁੰਚੀ ਨਾ, ਕੁੰਡਾ ਖੜਕਾਇਆ, ਕੁੰਮੇ ਮਾਸ਼ਕੀ ਨੂੰ ਪਤਾ ਲੱਗਾ ਬਾਹਰ ਕੋਈ ਆਇਆ ਹੈ। ਉਹਨੇ ਦਰਵਾਜ਼ਾ ਖੋਲ੍ਹਿਆ ਤੇ ਦਰਵਾਜ਼ਾ ਖੋਲ੍ਹ ਕੇ ਬਾਹਰ ਕੀ ਤੱਕਿਆ ਹੈ, ਇੱਕ ਬਿਰਧ ਮਾਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਖੜ੍ਹੀ ਹੈ। ਜਦੋਂ ਨੇੜੇ ਜਾ ਕੇ ਪਤਾ ਲੱਗਾ ਕਿ ਇਹ ਮਾਤ ਗੁਜਰੀ ਹੈ, ਇਹ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦੇ ਨੇ। ਕੁੰਮੇ ਮਾਸ਼ਕੀ ਨੇ ਬੜਾ ਆਦਰ ਕੀਤਾ, ਜੀ ਆਇਆਂ ਆਖਿਆ। ਉਹਨੂੰ ਨਹੀਂ ਸੀ ਪਤਾ ਕਿ ਕਿਸ ਹਾਲਾਤਾਂ ਦੇ ਵਿੱਚ ਇਹ ਇੱਥੇ ਆਏ ਨੇ। ਬੜੇ ਆਦਰ ਸਹਿਤ ਆਪਣੀ ਛੰਨ ਦੇ ਵਿੱਚ ਲੈ ਕੇ ਆਇਆ। ਇਹਦੇ ਨਾਲ ਗਵਾਂਢਣ ਦੇ ਵਿੱਚ ਇੱਕ ਲక్ష్ਮੀ ਨਾਂ ਦੀ ਬ੍ਰਾਹਮਣੀ ਰਹਿੰਦੀ ਸੀ। ਉਹਨੂੰ ਜਦੋਂ ਪਤਾ ਲੱਗਾ ਕਿ ਗੁਰੂ ਕੀ ਮਾਤਾ ਅਤੇ ਸਾਹਿਬਜ਼ਾਦੇ ਕੁੰਮੇ ਮਾਸ਼ਕੀ ਦੀ ਛੰਨ ਦੇ ਵਿੱਚ ਆ ਕੇ ਬੈਠੇ ਨੇ, ਕਹਿੰਦੇ ਉਹਨੇ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਛਕਾਇਆ ਹੈ। ਹੁਣ ਧਿਆਨ ਦੇਣਾ, ਅਨੰਦਪੁਰ ਸਾਹਿਬ ਤੋਂ ਤੁਰੇ ਨੇ, ਭੁੱਖਣ ਭਾਣੇ ਨੇ, ਅੰਤਾਂ ਦੀ ਠੰਡ ਹੈ, ਰਸਤੇ ਵਿੱਚ ਕੁਝ ਵੀ ਛਕਿਆ ਨਹੀਂ। ਅੱਜ ਪਹਿਲੀ ਵੇਰਾਂ ਪ੍ਰਸ਼ਾਦਾ ਜਿਹੜਾ ਹੈ ਇੱਥੇ ਆ ਕੇ ਛਕਿਆ ਸਾਹਿਬਜ਼ਾਦਿਆਂ ਨੇ। ਤੇ ਇਤਿਹਾਸਕਾਰ ਲਿਖਦੇ ਨੇ ਕਿ ਇਸ ਤੋਂ ਬਾਅਦ ਫਿਰ ਇਹਨਾਂ ਨੂੰ ਸਹੇੜੀ ਤੋਂ ਜਿਹੜਾ ਗੰਗੂ ਸੀ ਨਾ, ਉਹ ਮਿਲ ਪੈਂਦਾ, ਆਪਣੇ ਨਾਲ ਲੈ ਕੇ ਜਾਂਦਾ ਹੈ। ਤੇ ਕਈ ਵਿਦਵਾਨਾਂ ਦਾ ਇਹ ਮੰਨਣਾ ਹੈ ਕਿ ਗੰਗੂ ਸਰਸਾ ਦੇ ਕੰਢੇ ਤੋਂ ਹੀ ਨਾਲ ਸੀ, ਪਰੰਤੂ ਜਿਸ ਵੇਲੇ ਗੰਗੂ ਆ ਕੇ ਮਿਲਦਾ ਹੈ ਮਾਤਾ ਜੀ ਨੂੰ, ਤੇ ਮਨ ਦੇ ਵਿੱਚ ਇੰਨਾ ਲੋਭ ਲਾਲਚ ਨਹੀਂ ਸੀ, ਉਸ ਵੇਲੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਨਾਲ ਲੈ ਕੇ ਤੁਰ ਪੈਂਦਾ ਹੈ, ਆਪਣੇ ਪਿੰਡ ਲੈ ਕੇ ਜਾਂਦਾ ਸਹੇੜੀ। ਪਰ ਸਾਧ ਸੰਗਤ, ਜਿਉਂ-ਜਿਉਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਘਰ ਨੂੰ ਲੈ ਕੇ ਜਾ ਰਿਹਾ, ਅੰਦਰ ਲੋਭ ਤੇ ਲਾਲਚ ਪੈਦਾ ਹੋ ਗਿਆ। ਤੇ ਬਾਣੀ ਦਾ ਫੈਸਲਾ ਮਹਾਰਾਜ ਕਹਿੰਦੇ, ਲੋਭੀ ਕਾ ਵਿਸਾਹ ਨਾ ਕੀਜੈ ਜੇ ਕਾ ਪਾਰ ਵਸਾਏ। ਕਹਿੰਦੇ ਲੋਭੀ ਬੰਦੇ ਦਾ ਵਸਾਹ ਨਹੀਂ ਕੀਤਾ ਜਾ ਸਕਦਾ, ਜਿੱਥੋਂ ਤੱਕ ਵਾਹ ਲੱਗੇ ਲੋਭੀ ਬੰਦੇ ਤੋਂ ਬਚਣਾ ਚਾਹੀਦਾ ਹੈ। ਸਾਧ ਸੰਗਤ, ਗੰਗੂ ਆਪਣੇ ਘਰ ਲੈ ਗਿਆ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ। ਘਰ ਲਿਜਾ ਕੇ ਜਦੋਂ ਬਿਠਾਇਆ ਨਾ ਸਾਧ ਸੰਗਤ, ਤੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਦੁੱਖ ਦੇਣ ਦੀ ਇਹਨੇ ਕੋਸ਼ਿਸ਼ ਕੀਤੀ, ਕਸ਼ਟ ਦੇਣ ਦੀ। ਕਹਿੰਦੇ ਮਾਤਾ ਜੀ, ਮੈਂ ਤੁਹਾਡੇ ਵਾਸਤੇ ਪ੍ਰਸ਼ਾਦਾ ਬਣਾ ਕੇ ਲਿਆਉਣਾ। ਤੇ ਦੁੰਨਾ ਸਿੰਘ ਹੰਡੂਰੀਆ ਲਿਖਦੇ ਨੇ, ਇਹਨੇ ਕੰਡਿਆਲੀ ਜਿਹੜੀ ਹੁੰਦੀ ਹੈ ਨਾ, ਜਿਹਨੂੰ ਲੇਹ ਕਹਿੰਦੇ ਆਪਾਂ, ਲਹੇਰ ਸ਼ਬਦ ਵੀ ਵਰਤਿਆ ਜਾਂਦਾ ਹੈ, ਕਹਿੰਦੇ ਉਸ ਕੰਡਿਆਲੀ ਦੀ, ਉਸ ਲੇਹ ਦੀ ਇਹਨੇ ਰੋਟੀ ਬਣਾ ਕੇ ਲਿਆਂਦੀ।
ਤੇ ਮਸਰੀ ਦੀ ਦਾਲ ਨਾਲ ਲੈ ਕੇ ਆਇਆ। ਕਹਿੰਦੇ ਸਾਹਿਬਜ਼ਾਦੇ ਹੁਣ ਠੰਡ ਦੇ ਵਿੱਚ ਠਰੇ ਹੋਏ ਨੇ, ਭੁੱਖ ਵੀ ਬੜੀ ਲੱਗੀ ਹੈ। ਤੇ ਜਦੋਂ ਇਹਨੇ ਉਸ ਕੰਡਿਆਲੀ ਦੀ ਲੇਹ ਦੀ ਬਣੀ ਰੋਟੀ ਜਿਹੜੀ ਮਸਰੀ ਦੀ ਦਾਲ ਦੇ ਨਾਲ ਲਿਆ ਕੇ ਅੱਗੇ ਧਰੀ ਤੇ ਸਾਹਿਬਜ਼ਾਦਿਆਂ ਕੋਲੋਂ ਉਹ ਰੋਟੀ ਖਾਧੀ ਨਹੀਂ ਗਈ। ਸਾਹਿਬਜ਼ਾਦੇ ਦਾਦੀ ਮਾਂ ਨੂੰ ਕਹਿਣ ਲੱਗੇ, ਮਾਤਾ, ਇਹ ਰੋਟੀ ਸਾਡੇ ਕੋਲੋਂ ਖਾਧੀ ਨਹੀਂ ਜਾ ਰਹੀ। ਤੇ ਦੁੰਨਾ ਸਿੰਘ ਹੰਡੋਰੀਆ ਲਿਖਦੇ ਨੇ, ਸੋ ਐਸੀ ਰੋਟੀ ਕਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਕਹਿੰਦੇ ਇਹੋ ਜਿਹੀ ਰੋਟੀ ਲੈ ਕੇ ਆਇਆ ਕਿ ਉਹ ਰੋਟੀ ਨੂੰ ਤੇ ਕਾਂ ਤੇ ਕੁੱਤੇ ਵੀ ਨਹੀਂ ਖਾਂਦੇ, ਇਹੋ ਜਿਹੀ ਮਾੜੀ ਰੋਟੀ ਲਿਆ ਕੇ ਸਾਹਿਬਜ਼ਾਦਿਆਂ ਅੱਗੇ ਧਰੀ। ਕਹਿੰਦੇ ਜਿਸ ਵੇਲੇ ਰੋਟੀ ਖਾਧੀ ਨਾ ਗਈ, ਮਾਤਾ ਨੇ ਥੈਲੀ ਵਿੱਚੋਂ ਇੱਕ ਮੋਹਰ ਕੱਢੀ ਤੇ ਸਾਧ ਸੰਗਤ ਮੋਹਰ ਕੱਢ ਕੇ ਮਾਤਾ ਨੇ ਸਾਹਿਬਜ਼ਾਦਿਆਂ ਵਾਸਤੇ ਕੁਝ ਖਾਣ ਵਾਸਤੇ ਮੰਗਵਾਇਆ ਤੇ ਉਸ ਵੇਲੇ ਪਤਾਸੇ ਜਿਹੜੇ ਨੇ ਉਹ ਖਾਣ ਵਾਸਤੇ ਮੰਗਵਾਏ ਗਏ। ਹੁਣ ਸਾਧ ਸੰਗਤ ਧਿਆਨ ਦੇਣਾ, ਲక్ష్ਮੀ ਬ੍ਰਾਹਮਣੀ ਦੇ ਕੋਲੋਂ ਕੇਵਲ ਪ੍ਰਸ਼ਾਦਾ ਛਕਿਆ ਤੇ ਬਾਅਦ ਵਿੱਚ ਅਗਲਾ ਦਿਨ ਸਾਰਾ ਬਤੀਤ ਹੋ ਗਿਆ, ਸ਼ਾਮ ਪੈ ਚੁੱਕੀ ਹੈ, ਕੁਝ ਵੀ ਨਹੀਂ ਖਾਧਾ। ਇਹੋ ਜਿਹੀ ਭੈੜੀ ਰੋਟੀ ਜਦੋਂ ਲਿਆ ਕੇ ਰੱਖੀ ਸਾਹਿਬਜ਼ਾਦਿਆਂ ਸਾਹਮਣੇ, ਖਾਧੀ ਨਾ ਗਈ। ਮਾਤਾ ਨੇ ਪਤਾਸੇ ਮੰਗਵਾ ਕੇ ਸਾਹਿਬਜ਼ਾਦਿਆਂ ਨੂੰ ਖਵਾਏ ਨੇ। ਕਹਿੰਦੇ ਜਿਸ ਵੇਲੇ ਮਾਤਾ ਨੇ ਮੋਹਰ ਕੱਢੀ ਪਤਾਸੇ ਮੰਗਵਾਉਣ ਵਾਸਤੇ ਤੇ ਗੰਗੂ ਨੂੰ ਪਤਾ ਲੱਗਾ ਕਿ ਮਾਤਾ ਦੀ ਥੈਲੀ ਦੇ ਵਿੱਚ ਤੇ ਮੋਹਰਾਂ ਨੇ ਸੋਨੇ ਦੀਆਂ, ਕਹਿੰਦੇ ਅੰਦਰ ਹੋਰ ਲੋਭ ਲਾਲਚ ਪੈਦਾ ਹੋ ਗਿਆ। ਕਹਿੰਦੇ ਪਤਾਸੇ ਖਾ ਕੇ ਸਾਹਿਬਜ਼ਾਦੇ ਰਾਤ ਨੂੰ ਸੌਂ ਗਏ। ਕਹਿੰਦੇ ਦਿਨ ਚੜ੍ਹਿਆ ਤੇ ਦਿਨ ਜਦੋਂ ਚੜ੍ਹਿਆ ਸਾਹਿਬਜ਼ਾਦਿਆਂ ਨੇ ਫਿਰ ਆਖਿਆ, ਮਾਤਾ ਜੀ ਭੁੱਖ ਬਹੁਤ ਲੱਗੀ ਹੈ। ਉਸ ਵੇਲੇ ਮਾਤਾ ਨੇ ਕਿਹਾ, ਕੋਈ ਗੱਲ ਨਹੀਂ ਪੁੱਤਰ, ਮੈਂ ਖਾਣ ਵਾਸਤੇ ਕੁਝ ਹੋਰ ਮੰਗਵਾ ਕੇ ਦੇਨੀ ਆ। ਕਹਿੰਦੇ ਮਾਤਾ ਨੇ ਜਦੋਂ ਮੋਹਰਾਂ ਵਾਲੀ ਥੈਲੀ ਵਿੱਚੋਂ ਕੁਝ ਮੋਹਰਾਂ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਕੀ ਵੇਖਿਆ ਕਿ ਥੈਲੀ ਨਹੀਂ ਹੈ। ਥੈਲੀ ਗੰਗੂ ਨੇ ਰਾਤ ਚੋਰੀ ਕਰ ਲਈ। ਜਦੋਂ ਚੋਰੀ ਕਰ ਲਈ ਤੇ ਮਾਤਾ ਗੁਜਰੀ ਨੇ ਸਾਹਿਬਜ਼ਾਦਿਆਂ ਨੂੰ ਆਖਿਆ, ਕੋਈ ਗੱਲ ਨਹੀਂ ਬੇਟਾ, ਬੈਠੋ, ਮੈਂ ਗੰਗੂ ਨੂੰ ਬੁਲਾਉਣੀ। ਆਖਿਆ, ਪੁੱਤ ਗੰਗੂ, ਪੁੱਤ ਮੋਹਰਾਂ ਵਾਲੀ ਥੈਲੀ ਪੁੱਤ ਕਿੱਥੇ ਰੱਖੀ ਸੰਭਾਲ ਕੇ ਤੂੰ? ਜਦੋਂ ਇੰਨੀ ਗੱਲ ਆਖੀ ਨਾ, ਕਹਿੰਦਾ ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਾ ਰਹੇ ਹੋ। ਇੱਕ ਤੇ ਮੈਂ ਸਰਕਾਰ ਦੇ ਬਾਗੀਆਂ ਨੂੰ ਆਪਣੇ ਘਰੇ ਪਨਾਹ ਦੇ ਕੇ ਰੱਖੀ ਹੋਈ ਹੈ, ਐਡਾ ਵੱਡਾ ਖਤਰਾ ਮੈਂ ਮੁੱਲ ਲਿਆ ਹੈ, ਤੇ ਤੁਸੀਂ ਮੇਰੇ ਤੇ ਏਡੇ ਵੱਡੇ ਇਲਜ਼ਾਮ ਲਾ ਰਹੇ ਹੋ। ਕਹਿੰਦਾ ਹੁਣ ਮੈਂ ਚੁੱਪ ਨਹੀਂ ਬੈਠਾਂਗਾ।
ਕਹਿੰਦੇ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਅੰਦਰ ਬੰਦ ਕਰਕੇ ਬਾਹਰੋਂ ਕੁੰਡਾ ਲਾ ਕੇ ਨਾ ਭੱਜ ਗਿਆ ਮੋਰਿੰਡੇ। ਕਹਿੰਦੇ ਮੋਰਿੰਡੇ ਜਾ ਕੇ ਜਾਨੀ ਖਾਂ ਤੇ ਮਾਨੀ ਖਾਂ ਨੂੰ ਕਹਿਣ ਲੱਗਾ, ਕਹਿੰਦਾ ਤੁਸੀਂ ਬਹੁਤ ਵੱਡੇ ਵੱਡੇ ਇਨਾਮ ਰੱਖੇ ਨੇ ਸਾਹਿਬਜ਼ਾਦਿਆਂ ਦੇ ਬਾਰੇ, ਗੁਰੂ ਕੇ ਪਰਿਵਾਰ ਦੇ ਬਾਰੇ ਕੋਈ ਸੋਝੀ ਦੇਵੇ। ਕਹਿਣ ਲੱਗਾ ਤੁਸੀਂ ਮੇਰਾ ਬਣਦਾ ਇਨਾਮ ਮੈਨੂੰ ਦੇਵੋ ਤੇ ਮੇਰੇ ਕੋਲੋਂ ਸਾਹਿਬਜ਼ਾਦੇ ਬਰਾਮਦ ਕਰ ਲਓ, ਮੇਰੇ ਘਰ ਬੈਠੇ ਨੇ। ਜਿਸ ਵੇਲੇ ਇਹ ਲੋਭ ਦੇ ਵੱਸ ਹੋ ਕੇ ਏਡਾ ਵੱਡਾ ਧਰੋਹ ਕਮਾਉਣ ਲੱਗਾ ਤੇ ਮਾਤਾ ਨੇ ਆਖਿਆ, ਗੰਗੂ ਐਸਾ ਨਾ ਕਰ, ਜਿਸ ਮਾਇਆ ਦੀ ਖਾਤਰ ਤੂੰ ਏਡਾ ਵੱਡਾ ਕਹਿਰ ਕਰਨ ਲੱਗਾ ਹੈ ਨਾ। ਕਹਿਣ ਲੱਗੇ ਮਾਇਆ ਕਿਸੇ ਦੀ ਸਕੀ ਨਹੀਂ, ਤੇ ਕਹਿਣ ਲੱਗੀ ਇਸ ਮਾਇਆ ਦੇ ਲੋਭ ਕਰਕੇ ਤੇਰਾ ਅੰਤ ਹੋ ਜਾਣਾ ਏ। ਕਹਿੰਦੇ ਜੇ ਤੂੰ ਇਹ ਪਾਪ ਨਾ ਕਰੇ ਤੇ ਮਾਇਆ ਦੀ ਕਿਹੜੀ ਗੱਲ ਹੈ, ਜਿੰਨੀ ਮਰਜ਼ੀ ਲੈ ਲਈਂ। ਪਰ ਲੋਭ ਜਦੋਂ ਬੰਦੇ ਤੇ ਹਾਵੀ ਹੋ ਜਾਏ ਸਾਧ ਸੰਗਤ, ਉਦੋਂ ਕੋਈ ਪਿਆਰ ਸਤਿਕਾਰ ਰਿਸ਼ਤੇਦਾਰੀਆਂ ਸਾਰੀਆਂ ਭੁੱਲ ਜਾਂਦੀਆਂ ਨੇ। ਬਾਬਾ ਫਰੀਦ ਸਾਹਿਬ ਕਹਿੰਦੇ ਜਾਂ ਲੱਭ ਤਾਂ ਨੇਹ ਕਿਆ, ਲੱਭ ਤਾਂ ਕੂੜਾ ਨੇਹ, ਕਿਚਰ ਝੱਤ ਲੰਘਾਈਏ ਛੱਪਰ ਟੁੱਟੇ ਮੇਹ। ਕਹਿੰਦੇ ਲੋਭ ਦੇ ਵੱਸ ਹੋ ਕੇ ਜਿਸ ਵੇਲੇ ਗੰਗੂ ਨੇ ਜਾ ਕੇ ਖਬਰ ਦਿੱਤੀ ਜਾਨੀ ਖਾਂ ਮਾਨੀ ਖਾਂ ਨੂੰ, ਉਹ ਬੜੇ ਖੁਸ਼ ਹੋਏ। ਕਹਿੰਦੇ ਲੈ ਹੁਣ ਗੱਲ ਬਣ ਗਈ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤੇ ਫੜ ਨਹੀਂ ਸਕੇ, ਪਰ ਉਹਦੇ ਸਾਹਿਬਜ਼ਾਦੇ ਤੇ ਮਾਤਾ ਜਦੋਂ ਅਸੀਂ ਗ੍ਰਿਫਤਾਰ ਕਰ ਲਵਾਂਗੇ ਨਾ, ਉਹ ਆਪ ਹੱਥ ਜੋੜ ਕੇ ਸਾਡੇ ਕੋਲ ਆਏਗਾ। ਕਹਿੰਦੇ ਸਾਹਿਬਜ਼ਾਦਿਆਂ ਨੂੰ ਫੜਨ ਵਾਸਤੇ ਜਦੋਂ ਸਿਪਾਹੀ ਆਏ ਨੇ ਸਾਧ ਸੰਗਤ, ਉਸ ਵੇਲੇ ਦੁੰਨਾ ਸਿੰਘ ਹੰਡੋਰੀਆ ਲਿਖਦੇ ਨੇ ਕਥਾ ਗੁਰੂ ਕੀ ਸੁਤਨ ਦੇ ਵਿੱਚ, ਕਹਿੰਦੇ ਸਾਹਿਬਜ਼ਾਦਿਆਂ ਨੂੰ ਬੋਰਿਆਂ ਦੇ ਵਿੱਚ ਪਾ ਕੇ ਨਾ, ਮੂੰਹ ਬੰਨ੍ਹ ਕੇ ਬੋਰਿਆਂ ਦੇ, ਤੇ ਘੋੜਿਆਂ ਦੇ ਉੱਪਰ ਲੱਦ ਲਿਆ। ਕਹਿੰਦੇ ਮਾਤਾ ਜੀ ਨੂੰ ਘੋੜੇ ਉੱਪਰ ਬੰਨ੍ਹਿਆ ਗਿਆ, ਹੱਥ ਬੰਨ੍ਹ ਕੇ ਪਿੱਛੇ, ਤੇ ਮਿਰਚਾਂ ਵਾਲੀ ਬੋਰੀ ਜਿਹੜੀ ਹੈ ਉਹ ਮੂੰਹ ਦੇ ਉੱਪਰ ਚਾੜ੍ਹ ਦਿੱਤੀ ਗਈ। ਇਸ ਤਰ੍ਹਾਂ ਬੜਾ ਕਸ਼ਟ ਦੇ ਕੇ ਸਾਹਿਬਜ਼ਾਦਿਆਂ ਨੂੰ ਖੇੜੀ ਤੋਂ ਮੋਰਿੰਡੇ ਲੈ ਕੇ ਜਾਂਦੇ ਨੇ। ਤੇ ਸਾਧ ਸੰਗਤ ਇਸੇ ਹੀ ਕਰਕੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਹਮਲਾ ਕੀਤਾ ਸੀ ਇਸ ਖੇੜੀ ਨੂੰ, ਜਿਹੜਾ ਨਾਮ ਜੀ ਦਾ ਸਹੇੜੀ ਸੀ ਉਹਨੂੰ ਉਜਾੜ ਦਿੱਤਾ ਸੀ, ਉਖੇੜ ਦਿੱਤਾ ਸੀ, ਇਹਦਾ ਨਾਮ ਉਖੇੜੀ ਰੱਖ ਦਿੱਤਾ ਗਿਆ ਸੀ। ਬਾਅਦ ਵਿੱਚ ਇਕੱਲਾ ਖੇੜੀ ਸ਼ਬਦ ਪ੍ਰਚਲਿਤ ਹੋ ਗਿਆ। ਐਡਾ ਵੱਡਾ ਧਰੋਹ ਗੰਗੂ ਨੇ ਕਮਾਇਆ। ਹੁਣ ਸਾਧ ਸੰਗਤ ਗੁਰੂ ਸਾਹਿਬ ਜੀ ਦੇ ਪਰਿਵਾਰ ਦੇ ਉੱਪਰ ਹੋਏ ਜ਼ੁਲਮਾਂ ਦੀ ਦਾਸਤਾਂ ਬੜੀ ਲੰਮੀ ਹੈ। ਜਿੱਥੇ ਗੰਗੂ ਨੇ ਜ਼ੁਲਮ ਕਮਾਇਆ, ਉੱਥੇ ਮੋਰਿੰਡੇ ਦੇ ਵਿੱਚ ਜਾ ਕੇ ਇਹਨਾਂ ਜਾਨੀ ਖਾਂ ਤੇ ਮਾਨੀ ਖਾਂ ਨੇ ਬੜਾ ਤਸ਼ੱਦਦ ਕੀਤਾ। ਸੱਚ ਜਾਣਿਓ, ਸਾਹਿਬਜ਼ਾਦੇ ਅੱਜ ਵੀ ਭੁੱਖੇ ਨੇ, ਪ੍ਰਸ਼ਾਦਾ ਅੱਜ ਵੀ ਨਹੀਂ ਮਿਲਿਆ, ਅੰਤਾਂ ਦੀ ਠੰਡ ਹੈ।
ਹੁਣ ਜਾਨੀ ਖਾਂ, ਮਾਨੀ ਖਾਂ ਛੋਟੇ ਲੈਵਲ ਦੇ ਅਫਸਰ ਸਨ। ਇਹ ਸੋਚਦੇ ਸਨ ਕਿ ਜੇਕਰ ਸਾਹਿਬਜ਼ਾਦੇ ਦੀਨੇ ਇਸਲਾਮ ਕਬੂਲ ਕਰ ਲੈਣ, ਉਸ ਤੋਂ ਬਾਅਦ ਅਸੀਂ ਜਾ ਕੇ ਇਹਨਾਂ ਨੂੰ ਵਜ਼ੀਰ ਖਾਂ ਦੇ ਸਾਹਮਣੇ ਪੇਸ਼ ਕਰੀਏ ਤੇ ਸਾਡੇ ਤੇ ਬਹੁਤ ਜ਼ਿਆਦਾ ਫਖਰ ਕਰੇਗਾ ਵਜ਼ੀਰ ਖਾਂ, ਸਾਨੂੰ ਹੋਰ ਵੱਡੇ ਅਹੁਦੇ ਦੇ ਦੇਵੇਗਾ। ਤੇ ਇਹਨਾਂ ਨੇ ਵੀ ਬਹੁਤ ਜ਼ਿਆਦਾ ਜ਼ੁਲਮ ਢਾਇਆ। ਜਿੱਥੇ ਭੁੱਖੇ ਤੇ ਪਿਆਸੇ ਰੱਖਿਆ, ਉੱਥੇ ਮਾਨਸਿਕ ਤੌਰ ਤੇ ਬੜਾ ਤਸ਼ੱਦਦ ਇਹਨਾਂ ਤੇ ਕੀਤਾ। ਟੌਰਚਰ ਕਰਨਾ ਜਿਹਨੂੰ ਕਹਿੰਦੇ ਆਪਾਂ, ਮਾਨਸਿਕ ਤੌਰ ਤੇ ਬੜਾ ਦਬਾਅ ਇਹਨਾਂ ਤੇ ਬਣਾਇਆ। ਪਰ ਸਾਹਿਬਜ਼ਾਦੇ ਡੋਲੇ ਨਹੀਂ, ਸਾਹਿਬਜ਼ਾਦੇ ਘਬਰਾਏ ਨਹੀਂ। ਆਖਰਕਾਰ ਇਹ ਗੱਲ ਜਿਹੜੀ ਹੈ ਫੈਲ ਗਈ ਦੂਰ ਦੂਰ ਤੱਕ ਕਿ ਗੁਰੂ ਕੇ ਸਾਹਿਬਜ਼ਾਦੇ ਤੇ ਮਾਤਾ ਗ੍ਰਿਫਤਾਰ ਹੋ ਗਏ ਨੇ। ਵਜ਼ੀਰ ਖਾਂ ਤੱਕ ਇਹ ਗੱਲ ਪਹੁੰਚ ਗਈ। ਉਹਨੇ ਹੁਕਮ ਦਿੱਤਾ ਕਿ ਸਾਹਿਬਜ਼ਾਦਿਆਂ ਨੂੰ ਹੁਣੇ ਹੀ ਸਰਹੰਦ ਦੇ ਵਿੱਚ ਪੇਸ਼ ਕੀਤਾ ਜਾਏ। ਤੇ ਸਾਧ ਸੰਗਤ, ਸਾਹਿਬਜ਼ਾਦੇ ਅੱਜ ਵੀ ਭੁੱਖੇ ਨੇ। ਸਰਹੰਦ ਦੀ ਧਰਤੀ ਤੇ ਲਿਆਂਦਾ ਗਿਆ, ਖਾਣ ਪੀਣ ਵਾਸਤੇ ਅੱਜ ਵੀ ਕੁਝ ਨਹੀਂ ਦਿੱਤਾ ਗਿਆ। ਤੇ ਸਾਹਿਬਜ਼ਾਦਿਆਂ ਤੇ ਤਸ਼ੱਦਦ ਢਾਉਣ ਵਾਸਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਉੱਪਰ ਰੱਖਿਆ ਗਿਆ। ਅੱਜ ਵੀ ਤੁਸੀਂ ਜਾਣਦੇ ਹੋ, ਜਿਸ ਨੂੰ ਸਜ਼ਾ ਦੇਣੀ ਹੋਵੇ, ਵਿਦੇਸ਼ਾਂ ਦੇ ਵਿੱਚ ਵੀ ਹੈ, ਜਿਸ ਨੂੰ ਸਜ਼ਾ ਦੇਣੀ ਹੋਵੇ ਉਹਨੂੰ ਗਰਮ ਕੱਪੜਿਆਂ ਤੋਂ ਬਗੈਰ ਬਹੁਤ ਠੰਡੇ ਕਮਰੇ ਦੇ ਵਿੱਚ ਰੱਖਿਆ ਜਾਂਦਾ ਹੈ, ਤਾਂ ਕਿ ਠੰਡ ਦੇ ਨਾਲ ਤੰਗ ਹੋ ਕੇ, ਦੁਖੀ ਹੋ ਕੇ ਇਹ ਈਨ ਮੰਨੇਗਾ, ਆਪਣਾ ਜ਼ੁਲਮ ਸਵੀਕਾਰ ਕਰ ਲਏਗਾ। ਇਹ ਵੀ ਸਜ਼ਾ ਦੇਣ ਦਾ ਇੱਕ ਤਰੀਕਾ ਹੈ। ਅੰਤਾਂ ਦੀ ਠੰਡ ਹੈ ਤੇ ਠੰਡਾ ਬੁਰਜ, ਜਿਹਦੇ ਨਾਲ ਇੱਕ ਪਾਣੀ ਦਾ ਚਸ਼ਮਾ ਸੀ, ਜਿੱਥੋਂ ਹਵਾ ਜਿਹੜੀ ਹੈ ਹੋਰ ਠੰਡੀ ਹੋ ਹੋ ਕੇ ਲੱਗਦੀ ਸੀ, ਉਸ ਉੱਚੇ ਬੁਰਜ ਦੇ ਵਿੱਚ, ਜਿਹਦਾ ਕੋਈ ਦਰਵਾਜ਼ਾ ਤੇ ਖਿੜਕੀ ਬੰਦ ਨਹੀਂ ਹੁੰਦੇ, ਚਾਰ ਚੁਫੇਰਿਓਂ ਖੁੱਲ੍ਹਾ ਹੈ। ਹੁਣ ਸਾਹਿਬਜ਼ਾਦਿਆਂ ਨੂੰ ਨਾ ਕੋਈ ਗਰਮ ਕੱਪੜਾ ਦਿੱਤਾ ਗਿਆ, ਨਾ ਕੋਈ ਛਕਣ ਵਾਸਤੇ ਪ੍ਰਸ਼ਾਦਾ ਦਿੱਤਾ ਗਿਆ। ਅੰਤਾਂ ਦੀ ਠੰਡ ਦੇ ਵਿੱਚ ਬੈਠੇ ਨੇ ਦਾਦੀ ਦੇ ਨਾਲ, ਤੇ ਦਾਦੀ ਮਾਂ ਨੇ ਘੁੱਟ ਕੇ ਦੋਵਾਂ ਨੂੰ ਆਪਣੇ ਗਲ ਦੇ ਨਾਲ ਲਾਇਆ ਹੋਇਆ ਹੈ। ਅੱਜ ਸਬਰ ਤੇ ਸਿਦਕ ਦੀ ਪਰਖ ਹੋ ਰਹੀ ਹੈ। ਇਹੋ ਜਿਹਾ ਸਿਦਕ ਤੁਹਾਨੂੰ ਕਿਤੇ ਨਹੀਂ ਮਿਲੇਗਾ। ਇੱਕ ਵੀ ਮਿਸਾਲ ਤੁਹਾਨੂੰ ਇਹੋ ਜਿਹੀ ਨਹੀਂ ਮਿਲ ਸਕਦੀ ਕਿ ਏਡੀ ਵੱਡੀ ਕੁਰਬਾਨੀ ਤੇ ਇੰਨਾ ਵੱਡਾ ਤਸ਼ੱਦਦ ਕਿਸੇ ਇੰਨੀ ਛੋਟੀ ਉਮਰ ਦੇ ਬੱਚਿਆਂ ਤੇ ਹੋਇਆ ਹੋਵੇ। ਕਹਿੰਦੇ ਜਦੋਂ ਵਜ਼ੀਰ ਖਾਨ ਨੂੰ ਪਤਾ ਲੱਗਾ ਨਾ, ਬੜਾ ਖੁਸ਼ ਹੋਇਆ। ਕਹਿੰਦਾ, 10 ਲੱਖ ਦੀਆਂ ਫੌਜਾਂ ਦੇ ਘੇਰੇ ਵਿੱਚੋਂ ਨਿਕਲਣ ਵਾਲਾ ਗੁਰੂ ਗੋਬਿੰਦ ਸਿੰਘ ਅੱਜ ਆਪ ਚੱਲ ਕੇ ਮੇਰੇ ਕੋਲ ਆਏਗਾ, ਹੱਥ ਜੋੜੇਗਾ ਆ ਕੇ ਕਿ ਮੇਰੇ ਮਾਤਾ ਨੂੰ, ਸਾਹਿਬਜ਼ਾਦਿਆਂ ਨੂੰ ਛੱਡ ਦਿਓ। ਪਰ ਉਹ ਜਾਣਦਾ ਨਹੀਂ ਸੀ ਕਿ ਗੁਰੂ ਨੇ ਸਰਬੰਸ ਵਾਰਨ ਦੀ ਗੱਲ ਕੀਤੀ ਤੇ ਸੱਚਮੁੱਚ ਉਹਨਾਂ ਨੇ ਵਾਰ ਦੇਣਾ ਹੈ, ਕੁਝ ਵੀ ਪਿੱਛੇ ਰੱਖਣਾ ਨਹੀਂ। ਹੁਣ ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ, ਸਾਧ ਸੰਗਤ, ਪੇਸ਼ ਕੀਤਾ ਜਾਣਾ ਸੀ।
ਜਦੋਂ ਕਚਹਿਰੀ ਦੇ ਵਿੱਚ ਪੇਸ਼ ਹੋਣਾ ਸੀ ਸਾਹਿਬਜ਼ਾਦਿਆਂ ਨੇ, ਤੇ ਉਦੋਂ ਸਾਰੇ ਸੋਚ ਰਹੇ ਸਨ ਕਿ ਬੜੀ ਉਮਰ ਛੋਟੀ ਹੈ, 9 ਸਾਲ ਦੀ ਉਮਰ ਹੈ, 7 ਸਾਲ ਦੀ ਉਮਰ ਹੈ। ਇੰਨੀ ਛੋਟੀ ਉਮਰ ਦੇ ਬੱਚਿਆਂ ਕੋਲੋਂ ਤੇ ਜੋ ਮਰਜ਼ੀ ਤੁਸੀਂ ਮਨਵਾ ਲਓ, ਉਹਨਾਂ ਨੂੰ ਲਾਲਚ ਦੇ ਕੇ ਜਾਂ ਥੋੜ੍ਹਾ ਜਿਹਾ ਡਰਾਵਾ ਦੇ ਕੇ ਆਪਾਂ ਦੀਨ ਇਸਲਾਮ ਦੇ ਵਿੱਚ ਲੈ ਆਵਾਂਗੇ ਤੇ ਇਹ ਬਹੁਤ ਵੱਡਾ ਸਾਡੇ ਵਾਸਤੇ ਕਾਮਯਾਬੀ ਵਾਲਾ ਕੰਮ ਹੋਵੇਗਾ। ਕਹਿੰਦੇ ਜਿਸ ਵੇਲੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਪੇਸ਼ ਕੀਤਾ ਜਾਣਾ ਸੀ ਤੇ ਸਿਪਾਹੀਆਂ ਨੇ ਆਖਿਆ, ਜਦੋਂ ਜਾਓਗੇ ਕਚਹਿਰੀ ਦੇ ਵਿੱਚ ਬੱਚਿਓ, ਜਾ ਕੇ ਬਾਦਸ਼ਾਹ ਦੇ ਸਾਹਮਣੇ ਨਾ ਤੁਸੀਂ ਝੁਕ ਕੇ ਸਲਾਮ ਕਰਿਓ। ਝੁਕ ਕੇ ਸਲਾਮ ਕਰਨੀ, ਬਾਦਸ਼ਾਹ ਦੇ ਸਾਹਮਣੇ ਸਾਰੇ ਝੁਕਦੇ ਨੇ, ਤੁਸੀਂ ਵੀ ਜਾ ਕੇ ਝੁਕਿਓ। ਪਰ ਸਾਹਿਬਜ਼ਾਦੇ, ਉਹਨਾਂ ਅੰਦਰ ਇੰਨੀ ਦ੍ਰਿੜਤਾ ਸੀ, ਉਹਨਾਂ ਨੇ ਸਿਪਾਹੀਆਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦਿੱਤਾ। ਦਾਦੀ ਮਾਂ ਦੀ ਸਿੱਖਿਆ ਤੇ ਅਮਲ ਰੱਖਿਆ ਉਹਨਾਂ ਨੇ। ਤੇ ਜਦੋਂ ਸਾਹਿਬਜ਼ਾਦੇ ਸੂਬੇ ਦੀ ਕਚਹਿਰੀ ਵਿੱਚ ਜਾਂਦੇ ਨੇ, ਉਸ ਵੇਲੇ ਦਾ ਬੜਾ ਪਿਆਰਾ ਜ਼ਿਕਰ ਕਵੀ ਨੇ ਲਿਖਿਆ ਹੈ। ਕਹਿੰਦਾ ਸਾਹਿਬਜ਼ਾਦਿਆਂ ਨੇ ਸੂਬੇ ਦੀ ਕਚਹਿਰੀ ਵਿੱਚ ਜਾ ਕੇ, ਜਿਵੇਂ ਫਤਿਹ ਬੁਲਾਈ, ਉਹਦਾ ਬੜਾ ਪਿਆਰਾ ਜ਼ਿਕਰ ਹੈ, ਤੇ ਉਹ ਸ਼ਬਦ ਨੂਰੇ ਦੇ ਕੋਲੋਂ ਸਰਵਨ ਕਰਵਾਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਮਣੇ ਬੈਠੇ ਸੁਣ ਰਹੇ ਨੇ ਤੇ ਨੂਰਾ ਦੱਸਦਾ ਹੈ, ਕਹਿੰਦਾ, ਦਾਤਿਆ, ਉਹਨਾਂ ਭਰੇ ਦਰਬਾਰ ਅੰਦਰ, ਦਾਤਿਆ ਭਰੇ ਦਰਬਾਰ।